ਅੱਜ ਲਗਭਗ 5.5 ਕਰੋੜ ਰੁਪਏ ਦੇ ਚੈੱਕ ਨੇ ਜਿਹੜੇ ਉਹ ਹਲਕਾ ਦਿੜਬਾ ਦੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਤਕਸੀਮ ਕੀਤੇ ਨੇਗੇ। ਸੋ ਲਗਾਤਾਰ ਜਿਹੜਾ ਵਿਕਾਸ ਦਾ ਸਿਲਸਿਲਾ ਉਹ ਪੂਰੇ ਪੰਜਾਬ ਦਾ, ਹਲਕੇ ਦਿੜਬੇ ਦਾ, ਉਹ ਲਗਾਤਾਰ ਜਾਰੀ ਹੈਗਾ। ਸੋ ਚਾਹੇ ਉਹ ਦਿੜਬੇ ਸ਼ਹਿਰ ਦੀ ਗੱਲ ਕਰ ਲਈਏ, ਪਿੰਡਾਂ ਦੀ ਗੱਲ ਕਰ ਲਈਏ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਕੰਪਲੈਕਸ ਦੇ ਥੱਲੇ ਇਹ ਬਣ ਕੇ ਤਿਆਰ ਹੋਇਆ ਹੈਗਾ, ਹਸਪੀਟਲ ਬਣ ਰਹੇ ਨੇ ਔਰ ਵਿਕਾਸ ਦੇ ਕੰਮ ਨੇ ਜਿਹੜੇ ਨਿਰੰਤਰ ਉਹ ਲਗਾਤਾਰ ਜਾਰੀ ਨੇ।
ਇਹ ਪੂਰੇ ਹਲਕੇ ਦਿੜਬੇ ਦੀ ਪੰਚਾਇਤਾਂ ਸੀ?
ਨਹੀਂ, ਇਹ ਦਿੜਬੇ ਹਲਕੇ ਸਾਰੀਆਂ ਪੰਚਾਇਤਾਂ ਨਹੀਂ, ਕੁਝ ਪੰਚਾਇਤਾਂ ਸੀਗੀਆਂ। ਮੈਂ ਕਈ ਪੰਚਾਇਤਾਂ ਨੂੰ ਮੈਂ ਜਦੋਂ ਪਿੰਡਾਂ 'ਚ ਜਾਂਦਾ ਉਦੋਂ ਦੇ ਆਉਣਾ ਗਾ, ਔਰ ਕਈ ਪੰਚਾਇਤਾਂ ਨੂੰ ਅੱਜ ਸਪੈਸ਼ਲੀ ਇੱਥੇ ਬੁਲਾਇਆ ਸੀਗਾ। ਕੁਝ ਜਿਹੜੇ ਚੈੱਕ ਰਹਿ ਗਏ ਉਹ ਅਗਲੇ ਹਫ਼ਤੇ ਵੀ ਵੰਡਾਂਗੇ। ਲਗਾਤਾਰ ਜਦੋਂ ਜਦੋਂ ਚੈੱਕ ਕੱਟ ਕੇ ਆਈ ਜਾਂਦੇ ਨੇ, ਨਾਲ ਨਾਲ ਜਿਹੜੇ ਅਸੀਂ ਉਹ ਚੈੱਕ ਤਕਸੀਮ ਕਰੀਏ।
ਚੀਮਾ ਸਾਹਿਬ, ਦਿੜਬੇ ਦੇ ਵਿੱਚ ਫਾਇਰ ਦੀ ਗੱਡੀ ਨੁਕਸਾਨ ਹੋ ਰਿਹਾ, ਲੇਕਿਨ ਟੈਂਕਰ ਲਿਆ ਜਾ ਰਿਹਾ।
ਬਿਲਕੁਲ ਬਿਲਕੁਲ, ਫਾਇਰ ਜਿਹੜੀ ਗੱਡੀ ਆ ਉਹ ਬੜੀ ਜਲਦੀ ਇਹਦੇ ਵਿੱਚ ਪਹੁੰਚ ਗਈ।
ਅੱਜ ਗੇਮਾਂ ਵੀ ਕਰਵਾਈਆਂ ਗਈਆਂ ਨੇ।
ਅੱਜ ਗੁਜਰਾਂ ਦੇ ਵਿੱਚ 37ਵਾਂ ਜਿਹੜਾ ਅੱਖਾਂ ਦਾ ਕੈਂਪ ਲੱਗਿਆ ਸੀ। ਲਗਾਤਾਰ 37 ਸਾਲ ਤੋਂ ਉਸ ਪਿੰਡ ਦੇ ਜਿਹੜੇ ਵਸਨੀਕ ਨੇਗੇ ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਮੇਸ਼ਾ ਹੀ ਅੱਖਾਂ ਦਾ ਕੈਂਪ ਲਾਉਂਦੇ। 37ਵਾਂ ਕੈਂਪ ਸੀਗਾ, ਬੜਾ ਸ਼ਾਨਦਾਰ ਕੈਂਪ ਲੱਗਿਆ ਹੋਇਆ ਸੀ। ਲਗਾਤਾਰ ਤੇ ਆਪਰੇਸ਼ਨ ਵੀ ਹੋਣਗੇ, ਡਾਕਟਰਾਂ ਦੀ, ਮਾਹਰ ਡਾਕਟਰਾਂ ਦੀ ਟੀਮ ਆਈ ਹੋਈ ਸੀ, ਉਹਦਾ ਵੀ ਜਿਹੜਾ ਉਹਦੇ ਵਿੱਚ ਵੀ ਸ਼ਿਰਕਤ ਕੀਤੀ ਆ। ਤੇ ਇਸ ਤੋਂ ਬਿਨਾਂ ਜਿਹੜੀਆਂ GCM school ਵੱਲੋਂ ਇੱਥੇ ਖੇਡਾਂ ਕਰਵਾਈਆਂ ਜਾਂਦੀਆਂ ਨੇ, ਉਹ ਨੈਸ਼ਨਲ ਲੈਵਲ ਦੀ ਤੀਰਅੰਦਾਜ਼ੀ ਜਿਹੜੀ ਆ ਉਹਦੇ ਵਿੱਚ ਹੋ ਰਹੀ ਆ, ਕਿਉਂਕਿ CBSE ਜਿਹੜਾ CBSE school ਹੈਗਾ, ਉਹ ਸਕੂਲਾਂ ਵੱਲੋਂ ਦਿੜਬੇ ਹਲਕੇ ਨੂੰ ਚੁਣਿਆ ਗਿਆ। ਤੀਰਅੰਦਾਜ਼ੀ ਦੇ ਮੁਕਾਬਲੇ ਜਿਹੜੇ ਉਹ ਹੋ ਰਹੇ ਨੇ। ਸੋ ਬਹੁਤ ਹੀ ਜਿਹੜੀ ਦਿੜਬੇ ਦੀ ਮਿੱਟੀ ਆ ਬੜੀ ਭਾਗਾਂ ਵਾਲੀ ਆ। ਇੱਥੇ ਇਸ ਮਿੱਟੀ ਨੇ ਬਹੁਤ ਸਾਰੇ ਕੌਮਾਂਤਰੀ ਪੱਧਰ ਤੇ ਨੈਸ਼ਨਲ ਲੈਵਲ ਦੇ ਜਿਹੜੇ ਨੇਗੇ ਖਿਡਾਰੀ ਉਹ ਪੈਦਾ ਕੀਤੇ ਨੇ।
ਦਿੜਬੇ ਦੇ ਵਿੱਚ ਸਰ ਇੱਕ ਸਰਕਾਰੀ ਹਸਪੀਟਲ ਵਿੱਚ ਡਾਕਟਰਾਂ ਦੀ ਬੜੀ ਕਮੀ ਹੈ ਜੀ।
ਨਵੇਂ ਡਾਕਟਰਾਂ ਦੀ ਤੈਨਾਤੀ ਹੋ ਚੁੱਕੀ ਹੈਗੀ। ਆ ਗਈ ਜਿਹੜੀ ਨਵੀਂ ਲਿਸਟ ਆਈ ਹੈ, ਉਹ 'ਚ ਨਵੇਂ ਡਾਕਟਰ ਆ ਚੁੱਕੇ।
ਸਰ, ਕਮਾਲਪੁਰ ਤੇ ਸਿਹਾਲ ਦੀ ਇੱਕ ਮੰਗ ਹੈਗੀ ਜੀ ਸੜਕ ਨੂੰ ਲੈ ਕੇ ਜੀ, ਉਹਨੂੰ ਕੀ?
ਬਿਲਕੁਲ, ਉਹ ਸੜਕ ਜਿਹੜੀ ਆ ਬੜੀ ਅਤੀ ਆਧੁਨਿਕ ਤਕਨੀਕ ਦੇ ਨਾਲ ਬਣ ਕੇ ਬੜੀ ਜਲਦੀ ਤਿਆਰ ਹੋ, ਟੈਂਡਰ ਪ੍ਰਕਿਰਿਆ ਉਹਦੀ ਮੁਕੰਮਲ ਹੋ ਚੁੱਕੀ ਹੈਗੀ। ਸਿਰਫ ਆਹ ਹੜ੍ਹਾਂ ਕਰਕੇ, ਪਾਣੀ ਕਰਕੇ ਕੰਮ ਜਿਹੜਾ ਉਹ ਰੁਕ ਗਿਆ ਸੀਗਾ। ਸੋ ਹੁਣ ਬੜੀ ਜਲਦੀ ਉਹਦੇ ਤੇ ਕੰਮ ਸ਼ੁਰੂ ਹੋ।
ਸਰ, ਥਾਣਾ ਦਿੜਬਾ ਹੈਗਾ ਜੀ ਪਿੰਡ ਦੇ ਬਹੁਤ ਵਿਚਕਾਰ ਹੈਗਾ ਜੀ, ਉਹਦਾ ਤੁਸੀਂ ਪਹਿਲਾਂ ਜ਼ਿਕਰ ਵੀ ਕਰ ਰਹੇ ਸੀਗੇ ਜੀ ਕੋਈ।
ਥਾਣਾ ਦਿੜਬਾ ਦਾ ਵੀ ਐਸਟੀਮੇਟ ਲੱਗਿਆ, ਟੈਂਡਰ ਉਹਦਾ ਹੋ ਚੁੱਕਿਆ ਹੈਗਾ। ਅਜੇ ਜਿਹੜੀ ਆ ਕੁਛ ਕੁ ਕਾਨੂੰਨੀ ਅੜਚਨਾਂ ਨੇ ਉਹ ਦੂਰ ਕਰ ਲਈਏ, ਕੋਈ ਜਗ੍ਹਾ ਜਿਹੜੀ ਆ ਨਗਰ ਪੰਚਾਇਤ ਤੋਂ ਪੰਜਾਬ ਪੁਲਿਸ ਦੇ ਨਾਂ ਤੇ ਤਬਦੀਲ ਹੋਣੀ ਆ, ਉਹ ਪ੍ਰੋਸੈਸ ਦੇ ਅੰਦਰ ਆ, ਉਹ I think 10-15 ਦਿਨ ਦੇ ਅੰਦਰ ਅੰਦਰ ਉਹ ਪ੍ਰਕਿਰਿਆ ਪੂਰੀ ਹੋ ਜੂ। ਉਸ ਤੋਂ ਬਾਅਦ ਜਿਹੜਾ ਨਵਾਂ ਪੁਲਿਸ ਸਟੇਸ਼ਨ ਬਣਨਾ ਬਣਨਾ ਸ਼ੁਰੂ ਹੋ ਜਾਊ, ਉਹ ਨਗਰ ਪੰਚਾਇਤ ਨੇ ਤੈਅ ਕਰਨੀ।
ਕੋਈ ਜਗ੍ਹਾ ਤੈਅ ਕੀਤੀ ਗਈ ਹੈ ਸਰ? ਠੀਕ ਹੈ ਜੀ, thank you.
ਕੱਲ ਤੋਂ GST ਦੇ ਰੇਟ ਤੇ ਕਾਫੀ ਜ਼ਿਆਦਾ ਘੱਟ ਨੇ, GST ਘਟ ਗਿਆ।
ਹਾਂ, GST ਦੀਆਂ ਦੋ ਸਲੈਬਾਂ ਜਿਹੜੀਆਂ ਬਣੀਆਂ ਨੇ, ਚਾਰ ਸਲੈਬਾਂ ਤੋਂ ਦੋ ਸਲੈਬਾਂ ਆਈਆਂ ਨੇਗੀਆਂ। ਸੋ ਇਹ ਮੇਰੀ ਤਾਂ ਕੇਂਦਰ ਸਰਕਾਰ ਨੂੰ ਇਹੀ ਅਪੀਲ ਆ ਕਿ ਇਸ ਜਿਹੜੀਆਂ ਦੋ ਸਲੈਬਾਂ ਬਣੀਆਂ ਨੇ, ਇਹਦਾ ਜਿਹੜਾ ਲਾਭ ਆ ਉਹ ਅੰਤਮ ਜਿਹੜਾ ਵਿਅਕਤੀ ਆ ਉਹਦੇ ਤੱਕ ਪਹੁੰਚਣਾ ਚਾਹੀਦਾ, ਜਿਹੜਾ ਮੈਂ ਸਮਝਦਾ ਲਾਸਟ ਵਿਅਕਤੀ ਉਹਦੇ ਤੱਕ ਪਹੁੰਚਣਾ ਚਾਹੀਦਾ, ਯਾਨੀ ਕਿ ਕੰਜ਼ਿਊਮਰ ਤੱਕ ਪਹੁੰਚਣਾ ਚਾਹੀਦਾ। ਇਹ ਨਾ ਹੋਵੇ ਕਿ ਕਿਤੇ ਮਲਟੀਨੈਸ਼ਨਲ ਕੰਪਨੀਆਂ ਜਾਂ ਬੜੇ ਬੜੇ ਕਾਰਪੋਰੇਟ ਹਾਊਸਸ ਇਹਦਾ ਫਾਇਦਾ ਚੱਕ ਜਾਣ। ਸੋ ਇਹ ਇਸ ਫੈਸਲੇ ਦਾ ਅਸੀਂ ਇੱਥੇ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਮੇਰੀ ਕੇਂਦਰ ਸਰਕਾਰ ਨੂੰ ਇਹੀ ਅਪੀਲ ਆ ਕਿ ਜਿਹੜਾ GST ਦੇ ਦੋ ਰੇਟ ਹੋਣ ਦੇ ਕਾਰਨ ਜਿਹੜੀ ਸਟੇਟਾਂ ਦੀ ਇਕਨੋਮੀ ਨੂੰ ਸੱਟ ਵੱਜੂਗੀ, ਜਿਹੜਾ ਸਟੇਟਾਂ ਦੀ ਇਕਨੋਮੀ ਦਾ ਰੈਵਨਿਊ ਲਾਸ ਹੋਊਗਾ, ਉਹ ਵੀ ਸੈਂਟਰ ਸਰਕਾਰ ਨੂੰ ਕੰਪਨਸੇਸ਼ਨ ਸੈਸ ਦੇ ਰੂਪ ਵਿੱਚ, ਜਿਵੇਂ ਪਹਿਲਾਂ 5 ਸਾਲ ਕੰਪਨਸੇਸ਼ਨ ਸੈਸ ਦਿੱਤਾ ਗਿਆ, ਉਹ ਸੈਸ ਦੇ ਰੂਪ ਵਿੱਚ ਜਿਹੜਾ 5 ਸਾਲ ਹੋਰ ਅੱਗੇ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਣਾ ਚਾਹੀਦਾ।